ਕੱਲ ਸੁੱਖੀ ਨੇ
ਦੇ ਦਿੰਦੇ ਆ।
ਉਹ ਦੇਖੋ, ਫੋਨ ਭੰਨਿਆ ਪਿਆ, ਆ ਉਧਰੋਂ।
ਮੇਰਾ ਗੱਡੀ ਦਾ ਸ਼ੀਸ਼ਾ ਤੋੜ ਗਏ ਜੀ ਤੇ ਕੈਮਰਾ ਲੈ ਕੇ ਦੁਕਾਨ ਦਾ ਸਾਰਾ ਤੋੜ ਕੇ ਜੀ, ਬੱਲਬ ਬੁੱਲਬ ਸਾਰਾ ਕੁਝ ਭੰਨ ਕੇ ਗਏ ਨੇ ਜੀ।
ਤੁਸੀਂ DVR ਚਲਾ ਕੇ ਦੇਖੇ, ਉਹ 'ਚ ਬੰਦੇ ਦੀ ਪਛਾਣ ਆਉਂਦੀ ਹੈ, ਕੀ ਕਰ ਰਿਹਾ?
ਪਛਾਣ ਆ ਰਹੀ ਆ, ਆਉਂਦੀ ਜੀ।
ਆ ਰਹੀ ਹੈ ਜੀ, ਆ ਰਹੀ ਹੈ।
ਕੌਣ ਕੌਣ ਬੰਦਾ ਹੋ ਸਕਦਾ ਜਿਹੜਾ ਹੋਵੇਗਾ?
ਬੰਟੀ ਆ ਜੀ, ਬੰਟੀ।
ਆ ਬੰਟੀ ਨਸ਼ੇੜੀ
ਆ ਜੀ, ਬੰਟੀ ਨਸ਼ੇੜੀ ਇੱਥੇ ਜਿਹੜਾ ਫਿਰਦਾ ਹੁੰਦਾ ਜੀ, ਬੰਟੀ ਆ। ਹਾਂ ਜੀ।
ਆਹ ਤਾਂ ਬਿਲਕੁਲ ਸ਼ਰੇਆਮ ਆ ਜੀ ਬੰਟੀ।
ਆਹ ਫੋਟੋ ਦਿਖਾ ਰਿਹਾ ਜੀ ਮੈਂ, ਆਹ ਕੈਮਰੇ 'ਚ ਫੀਡ ਆ ਫੋਟੋ। ਤੁਹਾਨੂੰ ਆਹ ਕਲੀਅਰ ਕਰਕੇ ਦਿਖਾ ਦਿੰਦੇ ਵੀ ਆਹ ਬੰਦਾ ਕੈਮਰੇ ਭੰਨੀ ਜਾਂਦਾ ਜੀ।
ਡੰਡੇ ਨਾਲ ਭੰਨੀ ਜਾਂਦਾ।
ਕੰਪਲੇਂਟ ਦਿੱਤੀ ਹੈ ਜੀ?
ਹਾਲੇ ਕੋਈ ਕੰਪਲੇਂਟ ਨਹੀਂ, ਹਾਲੇ ਤਾਂ ਹੁਣ ਅਸੀਂ ਇਕੱਠੇ ਹੋ ਕੇ ਜਾ ਰਹੇ ਹਾਂ ਥਾਣੇ ਜੀ। ਨੰਬਰ ਪਲੇਟ ਆ, ਆਹ ਪੱਟੀ ਵੀ ਆ ਜੀ, ਇਹ ਸਾਰੀ ਇਹਦਾ ਨਾਲ ਲਾਈ ਹੈ ਮੈਂ। ਇਹ ਪੱਟਦੀ ਆ ਰਹੀ ਆ ਫੋਟੋ।
ਮੇਰਾ ਨਾਮ ਜੀ ਬੇਅੰਤ ਸਿੰਘ ਕੈਂਥ, ਸ਼ਹਿਰ ਬੁਢਲਾਡਾ ਦਾ ਵਾਸੀ, ਵਾਰਡ ਨੰਬਰ 10 ਦਾ। ਸਾਡੇ ਦੇਸ਼ ਦੇ ਮਹਾਨ ਸ਼ਹੀਦ, ਸ਼ਹੀਦ ਕੈਪਟਨ ਕੇ ਕੇ ਗੌੜ ਦਾ ਇੱਕ ਬੁੱਤ ਸਥਾਪਿਤ ਕੀਤਾ ਹੋਇਆ ਸੀ, ਜਿਸ ਦੇ ਰਾਤ ਸਮੇਂ ਕੋਈ ਸ਼ਰਾਰਤੀ ਅਨਸਰ ਇਹਨਾਂ ਦੀ ਭੰਨ ਤੋੜ ਕਰ ਗਏ ਹਨ। ਪਰ ਅਸੀਂ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਸ ਚੀਜ਼ ਦਾ ਕਰੜੇ ਸ਼ਬਦਾਂ ਵਿੱਚ ਨਿੰਦਿਆ ਕਰਦੇ ਹੋਏ ਮੰਗ ਕਰਦੇ ਹਾਂ ਕਿ ਇਹੋ ਜਿਹੇ ਗੁੰਡੇ ਅਨਸਰਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਪ੍ਰਸ਼ਾਸਨ ਨੂੰ ਇੱਕ ਬੇਨਤੀ ਵੀ ਕਰਦੇ ਹਾਂ ਕਿ ਬੁਢਲਾਡਾ ਸ਼ਹਿਰ ਦੇ ਵਿੱਚ ਸ਼ਰੇਆਮ ਨਸ਼ਾ ਵਿਕ ਰਿਹਾ ਹੈ। ਨਸ਼ੇੜੀ ਲੋਕ ਇਹੋ ਜਿਹੇ ਨਸ਼ੇ ਕਰਕੇ ਰਾਤ ਨੂੰ ਇਹੋ ਜਿਹੇ ਮਹਾਨ ਸ਼ਹੀਦਾਂ ਦਾ ਅਪਮਾਨ ਕਰਦੇ ਨੇ, ਜੋ ਕਿ ਕਿਸੇ ਵੀ ਕਿਸਮ ਨਾਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਜੇਕਰ ਪ੍ਰਸ਼ਾਸਨ ਨੇ ਇਸ ਦੇ ਖਿਲਾਫ, ਇਹੋ ਜਿਹੇ ਗੁੰਡਾਗਰਦੀਆਂ ਦੇ ਖਿਲਾਫ ਕੋਈ ਕਾਰਵਾਈ ਨਾ ਕੀਤੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਸ ਸ਼ਹਿਰ ਦੇ ਵਿੱਚ ਇਸੇ ਥਾਂ ਦੇ ਉੱਤੇ ਜਿੱਥੇ ਇਸ ਸ਼ਹੀਦ ਦਾ ਅਪਮਾਨ ਕੀਤਾ ਗਿਆ ਹੈ, ਧਰਨਾ ਲਾਵਾਂਗੇ ਸਰਕਾਰ ਦੇ ਖਿਲਾਫ। ਸਰਕਾਰ ਤੋਂ ਵੀ ਮੰਗ ਕਰਦੇ ਹਾਂ, ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹੋ ਜਿਹੇ ਸ਼ਰਾਰਤੀ ਅਨਸਰਾਂ ਨੂੰ ਫੜ ਕੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜੇਕਰ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਾ ਕੀਤੀ, ਫਿਰ ਅਸੀਂ ਆਪਣੇ ਤੌਰ ਤੇ ਕਿਸੇ ਕਾਰਵਾਈ ਕਰਨ ਲਈ ਮਜਬੂਰ ਹੋਵਾਂਗੇ।